ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਕਮੈਂਟ ਕਰੋ। ਅੱਜ ਦੀ ਵੀਡੀਓ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਭਦੌੜ ਸ਼ਹਿਰ ਹਨਾ ਵੀਰੇ, ਤੇ ਇੱਧਰ ਸਲਾਂਤਪੁਰਾ ਵੀ ਆ ਗਿਆ ਤੇ ਸੈਦੋ ਬਾਈ ਦੇ ਪਿੰਡ ਨੇੜੇ ਆ ਗਿਆ।
ਹੂੰ ਹਾਂ
ਨੰਬਰ ਬੋਲੀ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਬਾਈ।
ਤੇ ਵੀਰੇ ਅੱਜ ਆਪਾਂ ਕੀ ਲੈ ਕੇ ਆਏਂਗੇ ਝੋਟੀ?
ਦੂਜਾ ਸੂਆ ਝੋਟੀ ਆ, ਰੋਸ਼ੀ ਝੋਟੀ ਲੈ ਕੇ ਆਏ ਬਾਈ।
ਦੂਜਾ ਸੂਆ।
ਹਾਂ, ਲੈ ਜੂ ਬਾਈ, ਹਫਤਾ ਕਿੱਦਾਂ ਲੈ ਜੂ।
ਕਿੰਨੇ ਦਿਨ ਬਾਕੀ ਹੈਗੇ? ਹਫਤਾ ਲੈ ਜੂ।
ਹਾਂ,
ਤੇ ਸਿੰਗ ਸੁੰਗ ਬਹੁਤ ਚੰਗਾ ਹਨਾ।
ਸਿੰਘ ਸੁੰਗ ਬਾਈ ਪੂਰਾ।
ਤੇ ਦੁੱਧ ਕਿੰਨਾ ਕੱਢ ਦੂਗੀ ਇਹ?
ਦੁੱਧ ਬਾਈ ਪਹਿਲੇ ਸੂਏ ਨੇ ਦਸ ਬਾਰਾਂ ਕਿਲੋ ਦਿੱਤਾ ਦੁੱਧ ਨੇ, ਹੁਣ ਚੌਦਾਂ ਕਿਲੋ ਦੁੱਧ ਬਾਈ।
ਠੀਕ। ਤੇ ਡਿਮਾਂਡ ਹੋਊ ਜਮਾ ਜਾਇਜ਼, ਕੋਈ ਡਰਾਉਣ ਵਾਲਾ ਤਾਂ ਨਹੀਂ ਮੁੱਲ ਵੀ ਅਗਲਾ ਫੋਨ ਹੀ ਨਾ ਕਰੇ।
ਡਿਮਾਂਡ ਇਹਦੀ ਫੋਨ ਤੇ ਜਮਾ ਜਾਇਜ਼। ਨਹੀਂ ਨਹੀਂ, ਆਪਾਂ ਇੰਨੀਆਂ ਵੀਡੀਓ ਪਾਦੀਆਂ ਯਾਰ, ਡਰਾਉਣ ਵਾਲਾ ਕਰਦੀ ਨਹੀਂ ਮੁੱਲ ਯਾਰ।
ਠੀਕ ਹੈ ਵੀਰੇ, ਆਹ ਦੇਖੋ ਵੀਰੇ, ਸਿੰਗ ਸੁੰਗ ਕਰੋ ਚੈੱਕ, ਫੇਸ ਕੁਆਲਿਟੀ ਇੱਕ ਨੰਬਰ ਤੇ ਜੱਤ ਜੁੱਤ ਪੂਰੀ ਆ, ਬੂਰੀ ਦੇ ਵਿੱਚ ਹੀ ਆ ਜਾਂਦੀ ਆ ਵੀਰੇ ਇਹ। ਤੇ ਪੂਰੀ ਚੰਗੀ ਝੋਟੀ ਕੱਢ ਲਾ ਵੀਰੇ, ਤੋਰ ਕੇ ਦਿਖਾ ਦਈਏ। ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ?
ਦੁੱਧ ਬਾਈ ਚੌਦਾਂ ਕਿਲੋ ਦੀ ਰਿਪੋਰਟ ਦਿੱਤੀ ਆ ਮਾਲਕਾਂ ਨੇ।
ਵਾਕਈ ਦੇਊਗੀ ਵੀਰੇ।
ਹਾਂ, ਤੂੰ ਬਾਕੀ ਆਪ ਹੀ ਬੋਡੀ ਬੂਡੀ ਚੈੱਕ ਕਰ ਲਾ।
ਠੀਕ ਹੈ
ਮੈਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਦੇ।
ਠੀਕ ਹੈ, ਥਣ ਥੁਣ ਪੂਰੇ ਗੈਪ ਤੇ ਤੇ ਚੌੜੀ ਚੂੜੀ ਵੀ ਪੂਰੀ ਆ ਵੀਰੇ।
ਹਾਂ,
ਆਹ ਕਰੋ ਚੈੱਕ, ਫੇਰ ਇੱਧਰ ਨੂੰ ਤੋਰਦੀ ਇੱਕ ਵਾਰੀ। ਆਹ ਦੇਖੋ ਜੀ, ਫੇਸ ਦੇਖੋ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਮਿਲਕ ਵੇਨ ਵੀ ਚੰਗੀ ਆਉਂਦੀ ਆ, ਪੂਰੀ ਚੰਗੀ। ਗਾਂਹ ਲੈ ਚੱਲ। ਆਹ ਦੇਖੋ ਜੀ, ਤੁਹਾਨੂੰ ਮੈਂ ਨੇੜੇ ਬਾਹਰ ਨੇੜੇ ਤੋਂ ਚੈੱਕ ਕਰਾ ਦਿੰਦਾ। ਆਹ ਦੇਖੋ ਜੀ, ਇੱਕ ਨੰਬਰ ਥਣ ਤੇ ਮੋਟਾ ਦੁੱਧ ਵਾਲਾ ਥਣ ਲੱਗਿਆ।
ਠੰਡੀ ਠੁੰਡੀ ਬਥੇਰੀ ਆ ਬਾਈ, ਚਾਹੇ ਜਵਾਕ ਖੋਲੀ ਫਿਰਨ, ਐ ਨਹੀਂ ਵੀ ਮਾਰਦੀ ਮੂਰਦੀ ਆ।
ਠੀਕ ਆ ਵੀਰੇ, ਫੇਸ ਕੁਆਲਿਟੀ ਪੂਰੀ ਵਧੀਆ।
ਹਾਂ, ਚਾਹੇ ਜਵਾਕ ਲਈ।
ਲੈ ਆ ਲਓ ਜੀ, ਕਰ ਲਓ ਬਾਈ ਨਾਲ ਸੰਪਰਕ। ਦੁੱਧ ਇਹਦਾ ਰਹੂਗਾ ਚੌਦਾਂ ਪਲੱਸ। ਪਹਿਲੇ ਸੂਏ ਬਾਈ ਕਹਿੰਦਾ ਦਿੱਤਾ ਬਾਰਾਂ ਕਿਲੋ, ਦੂਜੇ ਸੂਏ ਦਾ ਚੌਦਾਂ ਪਲੱਸ ਤੇ ਸੀਲ ਪੂਰੀ ਹੈਗੀ। ਦੂਜਾ ਸੂਆ ਸੂਗੀ। ਤੇ ਨੰਬਰ ਬੋਲੀ ਵੀਰੇ ਫਿਰ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਕਰ ਲਿਓ ਬਾਈ ਨਾਲ ਸੰਪਰਕ। ਤੋਹਫਾ ਹੀ ਹੈ ਝੋਟੀ ਜਿਹੜਾ ਚਾਰ ਦਿਨ ਲਿਜਾ ਕੇ ਸਾਂਭ ਲੂ ਤੇ ਦੁੱਧ ਵਧੀਆ ਪਿਆ ਜੂਗੀ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।